ਨਹੀਂ ਆ।
ਫੁੱਟ ਦਾ ਟੋਟਾ ਗੈਪ ਹੈਗਾ।
ਜ਼ੋਰ ਦਾ ਪੱਟੋ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ।
ਨਹੀਂ ਦਾ ਜੇ।
ਹਾਂਜੀ, ਕੀ
ਮਸਲਾ ਇੱਥੇ ਪਾਣੀ ਦਾ? ਇਹ ਬਹੁਤ ਪਾਣੀ ਖਰਾਬ ਆਉਣ ਡਿਆ। ਕਿੰਨੇ ਦਿਨ, ਚਾਰ ਹਫਤਾ ਹੋ ਗਿਆ ਇੱਥੇ ਪਾਣੀ ਨਾ ਆਏ ਨੂੰ। ਆ ਇੱਥੇ ਮੋਟਰ ਜੇ, ਮੋਟਰ ਦੀਆਂ ਤਾਰਾਂ ਲੱਥੀਆਂ ਜੇ, ਕਨੈਕਸ਼ਨ ਕੱਟਿਆ ਵਾ।
ਕਨੈਕਸ਼ਨ ਕੱਟਿਆ ਜੀ।
ਲੋਕ ਪਾਣੀ ਤੋਂ ਆ ਵੇਖੋ ਕਿੰਨੇ ਪਰੇਸ਼ਾਨ ਹੈ ਦੁਨੀਆ।
ਆ ਨਹੀਂ ਰਿਹਾ ਬਿਲਕੁਲ ਹੀ?
ਬਿਲਕੁਲ ਨਹੀਂ ਆ ਰਿਹਾ ਪਾਣੀ।
ਕਿੰਨੇ ਦਿਨ ਤੋਂ ਸਮੱਸਿਆ ਹੈ?
ਇਹ ਹਫਤਾ ਹਫਤੇ ਤੋਂ ਉੱਤੇ ਹੋ ਗਿਆ ਜੀ।
ਬਾਰਾਂ ਦਿਨ ਹੋ ਗਏ ਆ, ਆਹ ਮਹੱਲੇ ਦੇ ਵਿੱਚ ਪਾਣੀ ਨਹੀਂ ਆ ਰਿਹਾ। ਲੋਕੀ ਲੋਕੀ ਮੁੱਲ ਖਰੀਦ ਕੇ ਪਾਣੀ ਲਿਆ ਰਹੇ ਘਰਾਂ 'ਚ, ਲੋਕੀ ਮੁੱਲ ਖਰੀਦ ਕੇ ਪਾਣੀ ਲਿਆ ਰਹੇ ਆ। ਇੱਥੇ ਨਹੀਂ ਬਲਕਿ ਮੈਂ ਵੇਖਿਆ ਪੈਰਸਟਾਊਨ ਦੇ ਵਿੱਚ ਗਿਆ, ਉੱਥੇ ਵੀ ਗੰਦਾ ਪਾਣੀ ਆਹ। ਬੜਾ ਸ਼ਿਵਕਲਾ ਨੂੰ ਯਾਰਾ ਵਗੈਰਾ ਉਹ ਲਾਈਨਾਂ ਦੇ ਲੱਗੇ ਗਿਆ, ਉੱਥੇ ਵੀ ਪਾਣੀ ਨਹੀਂ ਆ ਰਿਹਾ। ਕੱਲ ਮੰਤਰੀ ਪਰਸੋਂ ਆਇਆ, ਉੱਧਰ ਪਾਣੀ ਕਿੱਥੋਂ ਆ ਗਿਆ? ਅੱਜ ਫੇਰ ਨਹੀਂ ਪਾਣੀ ਆ ਰਿਹਾ। ਉੱਪਰ ਲੋਕਾਂ ਦੇ ਉੱਪਰ ਤੀਸਰੀ ਟੈਂਕੀ ਤੀਸਰੇ ਮਹੱਲੇ ਤੇ ਚੜ ਗਿਆ, ਪਰ ਲੇਕਿਨ ਅੱਜ ਫੇਰ ਨਹੀਂ ਪਾਣੀ ਆ ਰਿਹਾ।
ਇਹ ਕਿਹੜਾ ਇਲਾਕਾ, ਕਿਹੜਾ ਇਲਾਕਾ ਇਹ ਵਾਲਾ ਜੀ?
ਸੁੰਦਰ ਨਗਰ, ਸਾਰੇ ਸੁੰਦਰ ਨਗਰ ਚ ਬਹੁਤ ਪੈਸੇ ਗੰਦਾ।
ਪੂਰੇ ਸੁੰਦਰ ਨਗਰ ਦੇ ਇੱਕ ਬੂੰਦ ਪਾਣੀ ਦਾ ਨਹੀਂ ਆਉਂਦਾ।
ਇੱਕ ਪਾਣੀ ਪਾਣੀ ਨਹੀਂ ਮਿਲਦਾ ਇੱਥੋਂ।
ਕਿ ਪਾਣੀ ਕਿੱਥੋਂ ਲਿਆ ਰਹੇ ਤੁਸੀਂ?
ਪਾਣੀ ਦੂਸਰੀ ਵਾਰ ਤੋਂ ਜਾਂ ਸਾਹਮਣੇ ਫੈਕਟਰੀ ਨੂੰ ਕਾਰ ਆ, ਉਹਦੇ ਵਿੱਚੋਂ
ਮੁੱਲ ਲਿਆ ਰਹੇ।
ਹੋਰ ਕਿਸੇ ਵਾਰਡ 'ਤੇ ਜਾ ਕੇ ਤੇ ਪਾਣੀ ਲੋਕੀ ਮੋਟਰਸਾਈਕਲਾਂ ਤੇ, ਸਾਈਕਲਾਂ ਤੇ, ਰੇੜਿਆਂ ਤੇ ਲੱਦ ਲੱਦ ਕੇ ਲਿਆ ਰਹੇ ਆ।
ਹਸਪਤਾਲ ਦੇ ਵਿੱਚੋਂ ਲਿਆਈਦਾ, ਬਾਲਟੀਆਂ ਭਰ ਭਰ ਕੇ ਨਿਆਣਿਆਂ ਨੂੰ ਨਵਾਈਦਾ। ਕੋਈ ਉੱਧਰ ਉੱਧਰ ਨਿਕਲ ਜਾਈਦਾ, ਲੈ ਆਈਦਾ।
ਦੱਸੋ, ਕੀ ਸਮੱਸਿਆ ਜੀ ਤੁਹਾਡੇ ਇਲਾਕੇ ਦੀ? ਹਾਂਜੀ, ਦੱਸੋ ਕੀ ਸਮੱਸਿਆ, ਕੀ ਸਮੱਸਿਆ?
ਬਟਾਲਾ ਰੋਡ ਤੇ ਹਸਪਤਾਲ ਹੈ, ਉੱਥੋਂ ਪਾਣੀ ਜਾ ਕੇ ਲਿਆਉਂਦੇ ਸਾਰੇ ਬੋਤਲਾਂ ਭਰ ਭਰ ਕੇ। ਕੋਈ ਵਾਟਰ ਕੂਲਰ ਲਿਆਉਂਦਾ। ਮੇਰੇ ਬੇਟੇ ਨੂੰ ਚਾਰ ਪੰਜ ਦਿਨ ਹੋ ਗਏ ਪਾਣੀ ਤੇ ਚਾਲੀਆਂ ਦਾ, ਤੀਹਾਂ ਦਾ ਵਾਟਰ ਕੂਲਰ ਮੁੱਲ ਲਿਆਉਣ ਡਿਆ ਬੱਚਿਆਂ ਦਾ। ਮ- ਮੁੱਲ ਲਿਆ ਲਿਆ ਕੇ ਪਾਣੀ ਪੀਣ ਡਏ ਸਾਰੇ।
ਬੱਚੇ ਬਿਮਾਰ ਪਏ ਹੋਏ।
ਬੱਚੇ ਪੇਟ ਖਰਾਬ ਹੋਏ ਨੇ, ਉਲਟੀਆਂ ਟੱਟੀਆਂ ਆਉਂਦੀਆਂ ਨੇ।
ਲੱਗੇ ਹੋਏ ਸਾਰਿਆਂ ਨੂੰ।
ਜੀ ਆਪ ਖਰਾਬ ਕਰਦੇ ਨੂੰ ਇੰਨੀ ਛੇਤੀ ਖਰਾਬ ਨਹੀਂ ਹੁੰਦੀ ਆ। ਇਹ ਖੁਦ ਆਪ ਖਰਾਬ ਕਰਦੇ, ਵਿੱਚ ਪਾਣੀ ਪਾ ਦਿੰਦੇ, ਮੋਟਰ ਸਾੜ ਦਿੰਦੇ ਆ। ਆਪ ਖਰਾਬ ਕੀਤੀ ਆ। ਦੋ ਮਹੀਨੇ ਪਾਣੀ ਨਹੀਂ ਚੱਲਦਾ, ਦੋ ਮਹੀਨੇ ਪਾਣੀ ਨਹੀਂ ਚੱਲਦਾ ਤੇ ਫੇਰ ਖਰਾਬ ਹੋ ਜਾਂਦੀ ਆ।
ਇਲਾਕਾ ਵਾਸੀਆਂ ਦੇ ਹੱਕ
ਗੱਲ ਇਸ ਤਰ੍ਹਾਂ ਵੀ ਬੀਬੀਆਂ ਕਲਪ ਰਹੀਆਂ, ਸਾਰਾ ਸਾਰਾ ਮਹੱਲਾ ਕਲਪ ਰਿਹਾ। ਸਾਨੂੰ ਪਾਣੀ ਦੀ ਪ੍ਰੋਬਲਮ ਆ, ਕਿਉਂਕਿ ਇਸ ਵੇਲੇ ਪਾ- ਜਦੋਂ ਦੀ ਸਰਕਾਰ ਇਹ ਬਣੀ ਆ, ਸਾਰੇ ਬੰਨੇ ਪਾਣੀ ਦੀ ਪ੍ਰੋਬਲਮ ਆ। ਪਰ ਲੇਕਿਨ ਇੱਥੇ ਜਦੋਂ ਐਮਰਜੈਂਸੀ ਆਇਆ, ਉਸੇ ਵੇਲੇ ਇੱਥੇ ਅਫਸਰ ਆ ਜਾਂਦੇ ਹੁੰਦੇ ਸੀ। ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਈ ਕਿ ਪਾਣੀ ਦੀ ਕੋਈ ਤੰਗੀ ਹੋਵੇ, ਕਿਸੇ ਹੋਰ ਚੀਜ਼ ਦੀ ਤੰਗੀ ਹੋਵੇ। ਪਰ ਇਹ ਸਰਕਾਰ ਨੇ ਤਾਂ ਮੈਂ ਨਾ ਲੋਕਾਂ ਦੇ ਗਮ ਨਾਲ ਕਰਾਤਾ, ਬਹੁਤ ਮੰਦਾ ਹਾਲ ਆ। ਕਿਉਂਕਿ ਜੇ ਪਾਣੀ ਨਹੀਂ ਮਿਲਦਾ ਤੇ ਫਿਰ ਲੋਕੀ ਹੋਰ ਕੀ ਕਰਨਗੇ?
ਕੀ ਮੰਗ ਕੀ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਤਾਂ ਆਪਾਂ ਜਿੰਦੇ ਆ ਜੀ। ਦੇਖੋ, ਪਾਣੀ ਨਾ ਮਿਲਣਾ ਚਾਹੀਦਾ। ਮੋਟਰਾਂ ਜਿਹੜੀਆਂ ਸੜੀਆਂ ਨੂੰ ਬਣਾਓ।
ਜੀ, ਇੱਕ ਵਾਰੀ ਮੋਟਰ ਸੜੀ ਆ, ਉਹ ਤੋਂ ਦਸ ਫੁੱਟ ਦਾ ਟੋਟਾ ਹੀ ਗਾਇਬ ਹੋ ਗਿਆ ਵਾ। ਦਸ ਫੁੱਟ ਦਾ ਟੋਟਾ ਹੀ ਪਾਈਪ ਦਾ ਗਾਇਬ ਹੋ ਗਿਆ ਔਰ ਪੂਰੇ ਸੁੰਦਰ ਨਗਰ ਦੇ ਅੰਦਰ ਪਾਈਪਾਂ ਪਈਆਂ ਹੀ ਨਹੀਂ ਹਲੇ ਕਿ ਆਹ ਜਿਹੜਾ ਟਿਊਬਵੈੱਲ ਲੱਗਾ, ਪੂਰੇ ਸੁੰਦਰ ਨਗਰ ਵਾਸਤੇ ਲੱਗਾ।
ਮੇਰੇ ਖਿਆਲ ਨਾਲ ਚਾਰ ਗਲੀਆਂ ਦੇ, ਚਾਰਾਂ ਗਲੀਆਂ ਦੇ ਵਿੱਚ ਪੂਰੀ ਪੈਪ ਹੀ ਨਹੀਂ
ਸਰ ਇਹੋ ਹੀ ਆ, ਆਮ ਆਦਮੀ ਦੇ ਜਿਹੜੇ ਮੰਤਰੀ ਇਹੋ ਹੀ ਆ ਕਿ ਜੋ ਜਨਤਾ ਗੰਦਾ ਪਾਣੀ ਪੀ ਰਹੀ ਆ, ਇੱਕ ਵਾਰ ਉਹਨਾਂ ਨੂੰ ਰਿਕਵੈਸਟ ਆ ਕਿ ਆ ਕੇ ਗੰਦਾ ਪਾਣੀ ਪੀ ਲਓ, ਤੁਹਾਨੂੰ ਵੋਟਾਂ ਸਾਰਾ ਇਹ- ਸਾਰਾ ਮਹੱਲਾ ਵੋਟਾਂ ਪਾ ਦੇਗਾ। ਇੱਕ ਵਾਰ ਜੋ ਪਾਣੀ ਗੰਦਾ ਵਾ, ਆ ਕੇ ਤੁਸੀਂ ਵੀ ਘੁੱਟ ਪੀਓ ਜੋ ਲੋਕ ਪੀ ਰਹੇ ਨੇ।